ਕਈ ਕੋਟ ਰਾਜਸ ਤਾਮਸ ਸਾਤਕ।
ਕਈ ਕਰੋੜਾਂ ਰਜੋਗੁਣੀ ਆਦਮੀ ਹੈ, ਖਾਣਾ ਪੀਣਾ ਜੋੜਨਾ ਹੀ ਸਮਝਦੇ ਹੈ। ਕਈ ਤਮੋਗੁਣੀ ਨਿਰੇ ਹੀ ਕ੍ਰੋਧੀ ਹਨ, ਜਾਂ ਖਾਂਦੇ ਹੀ ਨਹੀਂ, ਜਾਂ ਖਾਂਦੇ ਤਾਂ ਬਹੁਤਾ ਖਾਂਦੇ ਹੈ, ਜਾਂ ਸੌਂਦੇ ਨਹੀਂ, ਜੇ ਸੌਂਦੇ ਤਾਂ ਉੱਠਦੇ ਹੀ ਨਹੀਂ। ਅਤੇ ਕਈ ਸਤੋਗੁਣੀ ਹੈ, ਨਰਮ ਦਿਲ ਵਾਲੇ ਹਨ। ਇਉਂ ਕਈ ਕਰੋੜਾਂ ਹਨ ਐਸੇ। ਰਾਜਸੀ ਬ੍ਰਹਮਾ ਹੈ, ਤਾਮਸੀ ਸ਼ਿਵਜੀ ਹੈ, ਸਾਤਕੀ ਵਿਸ਼ਨੂੰ ਹੈ।
ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ।
ਕਈ ਕਰੋੜਾਂ ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ ਔਰ ਛੇ ਸ਼ਾਸਤਰ, ਇਹ ਵੀ ਕਈ ਕਰੋੜਾਂ ਦੀ ਗਿਣਤੀ ਹਨ। ਅਰ ਬੋੜੋ
ਕਈ ਕੋਟ ਕੀਏ ਰਤਨ ਸਮੁੰਦ।
ਇਹ ਖੀਰ ਸਮੁੰਦਰੀ ਕੱਲਾ ਨਹੀਂ ਜਿਹਦੇ ਚੌਦਾਂ ਰਤਨ ਨਿਕਲੇ ਹਨ। ਸ੍ਰੀਮਣ ਰੰਭਾ ਵਾਰਨੀ ਧੰਖ ਧਨੰਤਰ ਵਾਜ, ਵੇਖਦੇ ਨ ਸਸ ਕਲਪ ਤਰ ਅਸੰਖ ਅਮੀ ਗਜਰਾਜ। ਇਹ ਕਈ ਕਰੋੜਾਂ ਸਮੁੰਦਰ ਹਨਗੇ। ਕਈ ਕੋਟ
ਕਈ ਕੋਟ ਕੀਏ ਰਤਨ ਸਮੁੰਦ।
ਸਮੁੰਦਰ, ਖੀਰ ਸਮੁੰਦਰ ਆਦਿਕ ਜਿਹਦੇ ਚੌਦਾਂ ਰਤਨ ਨਿਕਲੇ, ਵੀ ਕਈ ਕਰੋੜਾਂ ਹੀ ਪੈਦਾ ਕੀਤੇ ਹਨ ਆਪ ਨੇ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕਰੋੜਾਂ ਦੇ ਨਾਨਾ ਨਿੱਕੇ ਪ੍ਰਕਾਰ ਦੇ ਬਾਹਲੇ ਜਿਹੜੇ ਖੁਰਦਬੀਨ ਨਾਲ ਦੇਖੇ ਜਾਣ, ਇਹੋ ਜਿਹੇ ਪ੍ਰਕਾਰ ਦੇ ਜੀਵ ਬਣਾਏ ਆ ਤੈਂ ਸੱਚੇ ਪਾਤਸ਼ਾਹ। ਨਾਨਾ ਤਰ੍ਹਾਂ ਦੇ ਸੁਭਾਵਾਂ ਵਾਲੇ ਜੰਤ ਤੈਂ ਬਣਾਉਣਾ ਕੀਤੇ ਹਨ।
ਕਈ ਕੋਟ ਕੀਏ ਚਿਰ ਜੀਵੇ।
ਕਈ ਕਰੋੜਾਂ ਨੂੰ ਚਿਰਜੀਵੀ ਹਨਗੇ, ਜਿਵੇਂ ਕਾਕ ਭਸੁੰਡ ਆਦਿਕ, ਇਹ ਚਿਰ ਬਗਦਾਲ ਮੁਨੀ ਆਦਿਕ ਇਹ ਚਿਰਜੀਵੀ ਬਣਾਏ ਹੋਏ ਹਨ।
ਕਈ ਕੋਟ ਗਿਰੀ ਮੇਰ ਸਵਰਨ ਥੀਵੇ।
ਕਈ ਮਹਾਰਾਜ ਕਰੋੜਾਂ ਸੱਚੇ ਪਾਤਸ਼ਾਹ ਗਿਰੀ ਮੇਰ ਪਹਾੜ ਬਣਾਏ ਹੋਏ ਹਨ ਅਤੇ ਕਈ ਉਹ ਪਹਾੜਾਂ ਦੇ ਮੇਰ ਸਿਰੋਮਣੀ ਸਵਰਨ ਦੇ, ਜਿਸ ਦਾ ਸੁਮੇਰ ਪਰਬਤ ਆਦਿਕ, ਗਿਰੀ ਨਦੀਆਂ ਆਦਿ ਕਈ ਕਰੋੜਾਂ ਹਨ। ਪਹਾੜ ਹਨਗੇ, ਪਹਾੜਾਂ 'ਚ ਰਹਿਣ ਵਾਲੇ ਕਿਤਨੇ ਸਵਰਨ ਆਦਿਕਾਂ ਦੇ, ਕਈ ਚਾਂਦੀ ਦੇ ਕੈਲਾਸ ਪਰਬਤ ਆਦਿਕ ਹਨ ਪਹਾੜਾਂ 'ਚੋਂ, ਕਈ ਮਹਾਰਾਜ ਸੋਨੇ ਦੇ ਸੁਮੇਰ ਪਰਬਤ ਆਦਿਕ ਥੀਵੇ ਹੋਏ ਐ।
ਕਈ ਕੋਟ ਜਖ ਕਿੰਨਰ ਪਿਸਾਚ।
ਕਈ ਕਰੋੜਾਂ ਜੱਖ ਦੇਵਤਿਆਂ ਦੇ ਨਿਰਤਕਾਰੀ ਕਰਨ ਵਾਲੇ, ਜਿਹੜੇ ਦੇਵਤਿਆਂ ਦੀ ਜਾਤੀ ਹੈ, ਇਹ ਜੱਛ ਇਹਨਾਂ ਦਾ ਨਾਮ ਹੈ। ਇਹ ਜੱਤਰ ਸਰੀਰ ਦੇ ਤੇ ਜੱਤ ਰਿੱਛਾਂ ਵਾਂਗੂ ਹੁੰਦੀ ਹੈ, ਬਾਂਦਰਾਂ ਵਾਂਗੂ, ਉਹ ਜੱਛ ਕਹਾਉਂਦੇ ਹਨ ਦੇਵਤਿਆਂ ਵਿੱਚੋਂ। ਉਹ ਨਿਰਤਕਾਰੀ ਕਰਦੇ। ਤੇ ਕਿੰਨਰ ਕਿੰਚਤ ਮਾਤਰ ਆਦਮੀ ਦਾ ਆਕਾਰ ਤੇ ਕਿੰਚਤ ਮਾਤਰ ਘੋੜੇ ਦਾ ਆਕਾਰ, ਉਹ ਕਿੰਨਰ ਹਨ। ਇਹ ਦੇਵਤਿਆਂ ਦੇ ਸਾਜ਼ ਵਜਾਉਣ ਵਾਲੇ ਕਿੰਨਰ ਮੰਨੇ ਹੈ। ਮੁਸਲਮਾਨਾਂ ਦੇ ਮਤ ਵਿੱਚ ਤਾਂ ਥੱਲਿਓਂ ਘੋੜੇ ਦਾ ਆਕਾਰ ਮੰਨਿਆ ਹੈ, ਤਸਵੀਰਾਂ ਵੇਖਣ ਚ ਆਈਆਂ, ਉੱਤੋਂ ਛਾਤੀ ਤੋਂ ਲਾ ਕੇ ਆਦਮੀ ਦਾ ਆਕਾਰ ਕਿੰਨਰ ਹੈ। ਅਤੇ ਹਿੰਦੂਆਂ ਦੇ ਦੇਖਣ ਵਿੱਚ ਤਸਵੀਰਾਂ 'ਚ ਆਇਆ ਹੈ, ਥੱਲਿਓਂ ਸਾਰਾ ਆਦਮੀ ਦਾ ਆਕਾਰ ਹੈ, ਮੂੰਹ ਘੋੜੇ ਦਾ ਹੈ, ਸਾਜ਼ ਵਜਾਉਂਦੇ ਹੈ, ਇਹਨਾਂ ਨੂੰ ਕਿੰਨਰ ਕਿਹਾ ਹੈ। ਇਸ ਪ੍ਰਕਾਰ ਕਿੰਚਤ ਨਰ ਤੇ ਕਿੰਕਰ ਕਰਾਣ ਦਾ ਆਕਾਰ ਘੋੜੇ ਦਾ, ਇਉਂ ਕਿੰਨਰ ਹਨਗੇ ਦੇਵਤਿਆਂ ਦੇ ਸਾਜ਼ਾਂ ਨੂੰ ਵਜਾਉਣ ਵਾਲੇ ਹੈ।
ਅਤੇ ਪਸਾਚ ਪਿਸਤ ਮਾਸ ਨੂੰ ਵਚਣ ਵਾਲੇ ਮਾਸ ਖਾਣੇ ਲੋਕ ਜਿਹੜੇ ਹੈ ਉਹ ਪਸਾਚ, ਉਹ ਵੀ ਅਨੇਕਾਂ ਹੀ ਜੂਨਾਂ ਹਨ, ਕਈ ਕਰੋੜਾਂ
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਕਈ ਕਰੋੜਾਂ ਭੂਤਾਂ ਦੀਆਂ ਜੂਨਾਂ ਹਨ ਜਿਹੜੇ ਆਪਣੇ ਧਰਮ ਨੂੰ ਛੱਡ ਕਰਕੇ ਦੂਏ ਪਾਸੇ ਕੁਕਰਮ ਕਰਦੇ ਭੂਤ ਜੂਨ ਨੂੰ ਪ੍ਰਾਪਤ ਹੁੰਦੇ ਹੈ। ਕਈਆਂ ਦੇ ਸਿਵੇ ਜਗਾਉਣ ਤੋਂ ਭੂਤ ਬਣੇ ਹੋਏ ਹੁੰਦੇ ਹੈ। ਉਹ ਕੋਈ ਕਿਸੇ ਪੀਰ ਨੂੰ ਵਸ ਕਰਦੇ ਪੁੱਠੇ ਝਾੜੀਆਂ ਤੇ ਟੰਗ ਦਿੰਦੇ ਹੈ, ਫੇਰ ਕਿਤੇ ਉਹਦੇ ਉਸਤਾਦ ਆ ਕੇ ਮੰਤਰ ਸਾਧਦੇ ਹੈ, ਫੇਰ ਝਾੜੀ ਤੋਂ ਲਾਹ ਕੇ ਸੱਤੀ ਦੀ ਪੀਰਾਂ ਨੂੰ ਵਸ ਕਰ ਦਿੰਦੇ ਹੈ। ਉਹੇ ਜਿਹੇ ਭੂਤ ਬਣੇ ਹੁੰਦੇ ਹਨਗੇ। ਅਤੇ ਕਈ ਸਿਵਿਆਂ ਨੂੰ ਜਗਾ ਜਗਾ ਕੇ ਵਸ ਕਰਦੇ ਉਹ ਭੂਤ ਹੈ, ਉਹ ਵੀ ਫਿਰ ਭੂਤਾਂ ਦੀ ਜੂਨ 'ਚ ਹੀ ਪੈਂਦੇ ਹਨ। ਅਤੇ ਖਬੀਸ ਉਹਨਾਂ ਨੂੰ ਕਹਿੰਦੇ ਹਨ। ਪ੍ਰੇਤ ਹਨ ਜਿਹੜੇ ਮੰਦਰਾਂ ਦੀ ਇੱਛਾ ਕਰਕੇ ਮਰਦੇ ਹਨ। ਅਤੇ ਸੂਕਰ ਸੂਰਾਂ ਦੀ ਜੂਨ ਹਨ। ਮਿਰਗਾਚ ਮਿਰਗਾਂ ਨੂੰ ਖਾਣ ਵਾਲੇ ਸ਼ੇਰ ਆਦਿਕ ਹਨਗੇ ਤੇ ਸ਼ੇਰਾਂ ਨੂੰ ਖਾਣ ਵਾਲੇ ਸਰਵੇ ਆਦਿਕ ਜਾਨ ਵੀ ਜਾਨਵਰ ਵੀ ਜਿਹੜੇ ਸ਼ੇਰ ਤੋਂ ਬਗੈਰ ਹੋਰ ਮਾਸ ਹੀ ਨਹੀਂ ਖਾਂਦੇ। ਸੋ ਇਹ ਜੇ ਸਰਬਾ ਜਾਨਵਰ ਜਾਨਵਰ ਉਹ ਅਤੇ ਮਿਰਗਾਚ ਸ਼ੇਰ ਆਦਿਕ ਸੂਰ ਆਦਿਕ ਇਹ ਕਈ ਕਰੋੜਾਂ ਹੀ ਜੂਨਾਂ ਹਨ।
ਸਭ ਤੇ ਨੇਰੈ ਸਭ ਹੂੰ ਤੇ ਦੂਰ।
ਮੇਰਾ ਵਾਹਿਗੁਰੂ ਸਾਰਿਆਂ ਤੋਂ ਨੇੜੇ ਆਤਮਾ ਹੈ ਸਾਰਿਆਂ ਦਾ, ਸਾਰਿਆਂ ਤੋਂ ਦੂਰ ਹੈ, ਪਾਪ ਪੁੰਨ ਤੋਂ ਪਰੇ ਹੈ, ਜੰਮਣ ਮਰਨ ਤੋਂ ਰਹਿਤ ਹੈ।
ਨਾਨਕ ਆਪ ਅਲਿਪਤ ਰਹਿਆ ਭਰਪੂਰ।
ਸਤਿਗੁਰੂ ਜੀ ਕਹਿੰਦੇ ਨੇ ਆਪ ਪਰਮੇਸ਼ਰ ਨਿਰਲੇਪ ਹੈ ਅਤੇ ਉਹ ਸਾਰਿਆਂ ਥਾਂ 'ਚ ਵਿਆਪਕ ਹੋ ਰਿਹਾ, ਉਹ ਉਸੇ ਲਵਾ ਲਵ ਭਰਿਆ ਸਾਰਿਆਂ ਦੇ ਅੰਦਰ।
ਕਈ ਕੋਟ ਪਾਤਾਲ ਕੇ ਵਾਸੀ।
ਕਈ ਕਰੋੜ ਪਤਾਲ ਵਿੱਚ ਵਸਣ ਵਾਲੇ ਹਨਗੇ, ਜਿਵੇਂ ਜਿਸ ਪ੍ਰਕਾਰ ਬਲ ਰਾਜਾ ਆਦਿਕ ਸ਼ਬਦ ਪਤਾਲ ਬਸੰਤੋ ਗੁਣ ਗਾਵ ਬਲ ਰਾਜ ਸ਼ਬਦ ਪਾਤਾਲ ਬਸੰਤੋ।
ਕਈ ਕੋਟ ਨਰਕ ਸੁਰਗ ਨਿਵਾਸੀ।
ਕਈ ਕਰੋੜਾਂ ਨਰਕਾਂ 'ਚ ਪੈਣ ਵਾਲੇ ਹੈ, ਕਈ ਕਰੋੜਾਂ ਸਵਰਗ ਦੇ ਵਿੱਚ ਸਕਾਮੀ ਲੋਕ ਨਿਵਾਸ ਕਰਨ ਵਾਲੇ ਹਨ।
ਕਈ ਕੋਟ ਜਨਮ ਹੈ ਜੀਵ ਹੈ ਮਰਹਿ।
ਕਈ ਕਰੋੜਾਂ ਮਾਤ ਲੋਕ ਜਿਹੜੇ ਜਨਮ ਧਾਰਦੇ ਰੋਜ਼, ਕਈ ਕਰੋੜਾਂ ਮਰਦੇ ਹਨ, ਕਈ ਕਰੋੜਾਂ ਜਿਉਂਦੇ ਹਨ।
ਕਈ ਕੋਟ ਬਹੁ ਜੋਨੀ ਫਿਰਹਿ।
ਕਈ ਅਣਗਿਣਤੀ ਪੁਰਖ ਬਾਹਲੀਆਂ ਜੂਨਾਂ 'ਚ ਹੀ ਵਿਚਰਦੇ ਫਿਰਦੇ ਹਨ। ਮੱਛਰ ਆਦਿਕਾਂ ਦੀਆਂ ਜੂਨਾਂ ਦੇਖ ਲਓ ਅੱਠ ਅੱਠ ਪਹਿਰ 'ਚ ਹੀ ਮੁੱਕ ਜਾਂਦੀਆਂ ਹਨ ਬੇਅੰਤੀ।
ਕਈ ਕੋਟ ਬੈਠਤ ਹੀ ਖਾਹੇ।
ਕਈ ਕਰੋੜਾਂ ਆਰਾਮ ਨਾਲ ਬੈਠੇ ਹੋਏ ਭੋਜਨ ਖਾਂਦੇ ਪੀਂਦੇ ਹਨ।
ਕਈ ਕੋਟ ਘਾਲਹਿ ਥਕ ਪਾਹੇ।
ਕਈ ਲੋਕ ਕਮਾਈਆਂ ਘਾਲਣਾ ਕਰਕੇ ਥੱਕ ਪੈਂਦੇ ਆ, ਫੇਰ ਵੀ ਉਹਨਾਂ ਦਾ ਪੇਟ ਨਹੀਂ ਤੁਰਦਾ, ਇਹੀ ਜਿਹੀ ਹਾਲਤ ਹੁੰਦੀ ਹੈ।
ਕਈ ਕੋਟ ਕੀਏ ਧਨਵੰਤ।
ਕਈ ਕਰੋੜਾਂ ਧਨ ਵਾਲੇ ਪਦਾਰਥ ਵਾਲੇ ਲੋਕ ਬਣਾਏ ਹੋਏ ਹਨ।
ਕਈ ਕੋਟ ਮਾਇਆ ਮਹਿ ਚਿੰਤ।
ਕਈਆਂ ਕਰੋੜਾਂ ਨੂੰ ਮਾਇਆ ਵੀ ਸਾਡੇ ਪਾਸ ਨਹੀਂ, ਚਿੰਤਾ 'ਚ ਹੀ ਪਏ ਰਹਿੰਦੇ ਕਿ ਪਦਾਰਥ ਨਹੀਂ ਆਉਂਦਾ, ਹੱਥ ਕਿਵੇਂ ਗੁਜ਼ਾਰਾ ਕਰਾਂਗੇ।
ਜਹ ਜਹ ਭਾਣਾ ਤਹ ਤਹ ਰਾਖੇ।
ਜੇ ਜੇ ਜੀਆਂ ਦੇ ਕਰਮਾਂ ਦਾ ਫਲ ਭਾਣਾ ਹੈ, ਮਹਾਰਾਜ ਨੂੰ ਭਾਉਂਦਾ ਹੈ, ਉਸ ਉਸ ਥਾਂ ਸਾਰਿਆਂ ਨੂੰ ਟਿਕਾ ਕੇ ਰੱਖਿਆ ਹੈ।
ਨਾਨਕ ਸਭ ਕਿਛ ਪ੍ਰਭ ਕੈ ਹਾਥੇ।
ਸਤਿਗੁਰੂ ਜੀ ਪਰਮੇਸ਼ਰ ਨੂੰ ਸੁਤੰਤਰ ਕਹਿੰਦੇ ਆ, ਸਭ ਕੁਝ ਵਾਹਿਗੁਰੂ ਦੇ ਹੱਥ ਹੈ।
ਕਈ ਕੋਟ ਭਏ ਬੈਰਾਗੀ।
ਕਈ ਕਰੋੜਾਂ ਸਾਧ ਸੰਗਤ ਜੀ ਵਿਰਾਗਵਾਨ ਦੁਨੀਆ 'ਚ ਹੋ ਗਏ, ਅਤੀਤ ਹੋ ਗਏ ਹੈ, ਘਰ-ਬਾਰ ਛੱਡ ਕੇ ਵਿਰਾਗ ਧਾਰ ਲਿਆ ਹੈ, ਜਾਂ ਕਈ ਪਦਾਰਥਾਂ ਵੱਲੋਂ ਮਨ ਉਪਰਾਮ ਹੋ ਗਿਆ, ਵਿੱਚੇ ਹੀ ਸਾਰਿਆਂ ਦੇ ਰਹਿੰਦੇ ਹੋਏ ਵਿਰਾਗ ਦੇ ਸਹਿਤ ਹੋ ਗਏ ਹੈ।
ਰਾਮ ਨਾਮ ਸੰਗ ਤਿਨ
ਬੈ ਬੀਤ ਉਹਨਾਂ ਦੇ ਅੰਦਰ ਜਿਹੜਾ ਰਾਗ ਮੋਹ ਦੁਨੀਆ ਦਾ ਬੀਤ ਗਿਆ, ਨਿਵਰਤ ਹੋ ਗਿਆ ਹੈ।
ਰਾਮ ਨਾਮ ਸੰਗ ਤਿਨ ਲਿਵ ਲਾਗੀ।
ਉਹਨਾਂ ਦੀ ਰਾਮ ਪਰਮੇਸ਼ਰ ਦੇ ਨਾਲ ਲਿਵ ਜੁੜ ਗਈ ਹੈ ਐਸੇ ਪੁਰਖਾਂ ਦੀ।
ਕਈ ਕੋਟ ਪ੍ਰਭ ਕਉ ਖੋਜੰਤੇ।
ਕਈ ਗੁਰਮੁਖ ਪਿਆਰੇ ਪਰਮੇਸ਼ਰ ਦੀ ਖੋਜ ਕਰਨ ਵਾਲੇ ਹਨ।
ਆਤਮ ਮਹਿ ਪਾਰ ਬ੍ਰਹਮ ਲਹੰਤੇ।
ਉਹ ਆਤਮਾ ਦੇ ਜੀਵ ਆਤਮਾ ਦੇ ਅੰਦਰੋਂ ਹੀ ਪਾਰਬ੍ਰਹਮ ਪਰਮੇਸ਼ਰ ਨੂੰ ਅੰਤःਕਰਨ ਦੇ ਅੰਦਰ ਹੀ ਲੱਭ ਲੈਂਦੇ ਆ, ਜਦੋਂ ਅੰਤਰਮੁਖ ਬਿਰਤੀ ਕਰਦੇ ਆ।
ਕਈ ਕੋਟ ਦਰਸ਼ਨ ਪ੍ਰਭ ਪਿਆਸ।
ਕਈ ਕਰੋੜਾਂ ਇਹੋ ਜਿਹੇ ਪ੍ਰੇਮੀਆਂ ਜਿਹਨੂੰ ਮਹਾਰਾਜ ਦੇ ਦਰਸ਼ਨਾਂ ਦੀ ਪਿਆਸ ਲੱਗੀ, ਇੱਛਾ ਲੱਗੀ ਹੋਈ ਹੈ।
ਤਿਨ ਕੋ ਮਿਲਿਓ ਪ੍ਰਭ ਅਵਨਾਸ।
ਉਹਨਾਂ ਦੀ ਇੱਛਾ ਪੂਰੀ ਕਰਨ ਵਾਸਤੇ ਪ੍ਰਭੂ ਜੋ ਅਬਿਨਾਸੀ ਉਹਨਾਂ ਨੂੰ ਮਿਲ ਗਿਆ ਜ਼ਰੂਰ, ਜਿਨ੍ਹਾਂ ਨੂੰ ਪਿਆਸ ਲੱਗੀ ਹੋਈ ਹੈ।
ਕਈ ਕੋਟ ਮੰਗ ਹੈ ਸਤ ਸੰਗ।
ਕਈ ਕਰੋੜਾਂ ਇਹੋ ਜਿਹੇ ਪੁਰਖ ਹਨ ਜਿਹੜੇ ਮਹਾਰਾਜ ਸਾਨੂੰ ਆਪ ਦੀ ਸੰਗਤ ਬਖਸ਼ੋ, ਸਤ ਸਰੂਪ ਦੀ ਸੰਗਤ ਮੰਗਦੇ ਹਨ।
ਪਾਰ ਬ੍ਰਹਮ ਤਿਨ ਲਾਗਾ ਰੰਗ।
ਉਹਨਾਂ ਨੂੰ ਵੀ ਸਾਧ ਸੰਗਤ ਜੀ ਪਾਰ ਬ੍ਰਹਮ ਪਰਮੇਸ਼ਰ ਦਾ ਪ੍ਰੇਮ ਲੱਗ ਗਿਆ, ਜਿਹੜੇ ਸਤਸੰਗਤ ਮੰਗਦੇ ਹਨ,
ਜਿਨ ਕੋ ਹੋਏ ਆਪ ਸੋ ਪ੍ਰਸੰਨ।
ਜਿਨ੍ਹਾਂ ਦੇ ਤੇ ਆਪ ਸੱਚੇ ਪਾਤਸ਼ਾਹ ਸੋ ਭਲੀ ਪ੍ਰਕਾਰ ਪ੍ਰਸੰਨ ਹੋਏ ਹਨ।
ਨਾਨਕ ਤੇ ਜਨ ਸਦਾ ਧੰਨ ਧੰਨ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਸਦਾ ਵਾਸਤੇ ਧੰਨਤਾ ਦੇ ਯੋਗ ਹੈ, ਧੰਨ ਉਹਨਾਂ ਦੇ ਮਾਤਾ, ਧੰਨ ਉਹਨਾਂ ਦੇ ਪਿਤਾ, ਧੰਨ ਉਹਨਾਂ ਦਾ ਜੀਵਨ ਹੈ।
ਕਈ ਕੋਟ ਖਾਣੀ ਅਰ ਖੰਡ।
ਕਈ ਕਰੋੜਾਂ ਚਾਰ ਖਾਣੀਆਂ ਦੇ ਜੀਵਾਂ ਚੋਂ ਕਈ ਕਰੋੜਾਂ ਖਾਣੀਆਂ ਅਤੇ ਕਈ ਨੌ ਖੰਡ ਹੀ ਨਹੀਂ, ਕਈ ਕਰੋੜਾਂ ਖੰਡ ਹਨਗੇ।
ਕਈ ਕੋਟ ਆਕਾਸ ਬ੍ਰਹਮੰਡ।
ਕਈ ਕਰੋੜਾਂ ਹੀ ਆਕਾਸ਼ ਬਣੇ ਹੋਏ ਹੈ, ਕਈ ਕਰੋੜਾਂ ਬ੍ਰਹਮੰਡ ਬਣੇ ਹੋਏ, ਕਈ ਕਰੋੜਾਂ ਆਕਾਸ਼ਾਂ 'ਚ ਹੀ ਵਿਚਰਦੇ ਹੈ, ਕਈ ਕਰੋੜਾਂ ਬ੍ਰਹਮੰਡਾਂ 'ਚ ਹੀ ਰਹਿੰਦੇ ਹਨ।
ਕਈ ਕੋਟ ਹੋਏ ਅਵਤਾਰ।
ਕਈ ਕਰੋੜਾਂ ਵਿਸ਼ਨੂੰ ਦੇ ਚੌਵੀ ਅਵਤਾਰ ਹੀ ਨਹੀਂ, ਕਈ ਕਰੋੜਾਂ ਅਵਤਾਰ ਹੋ ਚੁੱਕੇ ਹਨ।
ਕਈ ਜੁਗਤ ਕੀਨੋ ਵਿਸਥਾਰ।
ਕਈ ਜੁਗਤਾਂ ਨਾਲ ਵਿਸਤਾਰ ਕੀਤਾ, ਕਈ ਵਾਰੀ ਇੱਕ ਤੱਤ ਨਾਲ, ਕਈ ਵਾਰੀ ਤਿੰਨਾਂ ਤੱਤਾਂ ਨਾਲ, ਕਈ ਵਾਰੀ ਚੌਂ ਤੱਤਾਂ ਨਾਲ, ਕਈ ਵਾਰੀ ਪੰਜਾਂ ਤੱਤਾਂ ਨਾਲ ਇਹ ਵਿਸਤਾਰ ਕੀਤਾ ਮਹਾਰਾਜ ਨੇ ਸੰਸਾਰ ਦੀ ਫੈਲਾਵਟ ਦਾ।
ਕਈ ਵਾਰ ਪਸਰਿਓ ਪਾਸਾਰ।
ਇਹ ਪਸਾਰਾ ਇੱਕ ਵਾਰੀ ਨਹੀਂ, ਕਈ ਵਾਰੀ ਪਸਾਰਿਆ, ਕਈ ਵਾਰੀ ਪਰਲੋਂ ਕਰ ਲੈਂਦਾ ਹੈ।
ਸਦਾ ਸਦਾ ਇੱਕ ਏਕੰਕਾਰ।
ਉਹ ਸਦਾ ਰਹਿਣ ਵਾਲਾ ਇੱਕ ਜੋ ਇੱਕ ਓੰਕਾਰ ਇੱਕੋ ਹੀ ਸਰੂਪ ਪਰਮੇਸ਼ਰ ਹੈ, ਹੋਰ ਨਹੀਂ ਕੋਈ ਸਦਾ ਵਾਸਤੇ ਰਹਿ ਸਕਦਾ।
ਕਈ ਕੋਟ ਕੀਨੇ ਬਹੁ ਭਾਂਤ।
ਕਈ ਕਰੋੜਾਂ ਬਹੁਤ ਭਾਂਤ ਤਰ੍ਹਾਂ ਤਰ੍ਹਾਂ ਦੇ ਕੀਤੇ ਹੈ, ਵੱਖੋ ਵੱਖਰੇ ਸੁਭਾਅ ਜਿਨ੍ਹਾਂ ਦੇ ਮਿੰਟ ਮਿੰਟ 'ਚ ਬਦਲਦੇ ਰਹਿੰਦੇ ਹਨ।
ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ।
ਕਈ ਕੋਟ ਕੀਨੇ ਬਹੁਤ ਭਾਂਤ ਅਸਤੀ ਭਾਂਤੀ ਪ੍ਰੇਤਾ ਦੀ ਭਾਂਤ ਪ੍ਰਤੀਤੀ ਕਰਨ ਵਾਲੇ ਕਈ ਗਿਆਨਵਾਨ ਕਰ ਦਿੱਤੇ ਹਨ।
ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ।
ਉਹ ਵਾਹਿਗੁਰੂ ਦੇ ਸਰੂਪ ਵਿੱਚੋਂ ਪ੍ਰਗਟ ਹੋਏ ਹੈ, ਜਿਵੇਂ ਜਲ ਵਿੱਚੋਂ ਬਿੰਬ ਉਠਾ ਲਿਓ ਜਲ ਮਾਹਿ ਸਮਾਈਐ, ਫਿਰ ਮਹਾਰਾਜ ਦੇ ਚ ਹੀ ਸਮਾ ਜਾਂਦੇ, ਭੇਦ ਹੋ ਜਾਂਦੇ ਐ।
ਤਾ ਕਾ ਅੰਤ ਨਾ ਜਾਣੈ ਕੋਇ।
ਇਸ ਵਾਹਿਗੁਰੂ ਦਾ ਅੰਤ ਨਹੀਂ ਭਾਈ ਕੋਈ ਵੀ ਜਾਣ ਸਕਦਾ, ਭਾਵੇਂ ਮਿਲ ਜਾਂਦੇ ਉਹਦੇ 'ਚ, ਪਰ ਅੰਤ ਨਹੀਂ ਕੋਈ ਪਾ ਸਕਦਾ ਹੈ।
ਆਪੇ ਆਪ ਨਾਨਕ ਪ੍ਰਭ ਸੋਏ।
ਸਤਿਗੁਰੂ ਜੀ ਕਹਿੰਦੇ ਨੇ ਆਪੇ ਆਪ ਪਿੱਛੇ ਸੀ, ਆਪੇ ਆਪ ਹੁਣ, ਆਪੇ ਆਪ ਅੱਗੇ ਨੂੰ ਹੋਵੇਗਾ। ਆਪ ਹੀ ਜੀਵ ਹੈ, ਆਪ ਹੀ ਈਸ਼ਵਰ ਹੈ, ਆਪ ਹੀ ਸੁਧ ਸਰੂਪ ਹੈ ਸੋ ਪ੍ਰਭੂ।
ਕਈ ਕੋਟ ਪਾਰ ਬ੍ਰਹਮ ਕੇ ਦਾਸ।
ਕਈ ਕਰੋੜਾਂ ਪਰਮੇਸ਼ਵਰ ਦੇ ਸੇਵਕ ਹਨ,
ਤਿਨ ਹੋਵਤ ਆਤਮ ਪ੍ਰਗਾਸ।
ਉਹਨਾਂ ਦੇ ਮਨ ਵਿੱਚ ਆਤਮਾ ਸਰੂਪ ਦਾ ਪ੍ਰਕਾਸ਼ ਹੋ ਜਾਂਦਾ ਹੈ, ਗਿਆਨ ਪ੍ਰਗਟ ਹੋ ਜਾਂਦਾ ਹੈ।
ਕਈ ਕੋਟ ਤਤ ਕੇ ਬੇਤੇ।
ਕਈ ਕਰੋੜਾਂ ਤਤ ਸਰੂਪ ਦੇ ਬੇਤੇ ਗਿਆਨੀ ਗੁਰਨਾਮ ਸਿੰਘ ਜੀ ਉਹਨਾਂ ਦੀ ਅਰਦਾਸ ਕਰਦਾ ਹੁੰਦਾ ਹੈ, ਕਈ ਕਰੋੜਾਂ ਤਤ ਸਰੂਪ ਦੇ ਬੇਤੇ ਜਾਣੂ ਹਨ।
ਸਦਾ ਨਿਹਾਰਹਿ ਏਕੋ ਨੇਤਰੇ।
ਸਦਾ ਉਹ ਇੱਕ ਪਰਮੇਸ਼ਰ ਨੂੰ ਨੇਤਰਾਂ ਦੇ ਨਾਲ ਅਖੰਡ ਚੇਤਨ ਰੂਪ ਨੂੰ ਦ੍ਰਿਸ਼ਟਾ ਰੂਪ ਜਾਣ ਕਰਕੇ, ਉਹ ਇੱਕ ਦਾ ਨੇਤਾ ਰੂਪ ਜਾਣ ਕਰਕੇ ਉਸ ਨੂੰ ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ, ਸੱਜੇ ਖੱਬੇ ਨੇਤਰਾਂ ਨਾਲ ਇੱਕੇ ਨੂੰ ਵੇਖਦੇ ਹਨ।
ਕਈ ਕੋਟ ਨਾਮ ਰਸ ਪੀਵਹਿ।
ਕਈ ਕਰੋੜਾਂ ਐਸੇ ਪੁਰਖ ਆ ਜੋ ਨਾਮ ਪਰਮੇਸ਼ਰ ਦੇ ਦਾ ਰਸ ਪ੍ਰੇਮ ਨਾਲ ਰਸ ਨੂੰ ਪੀਣਾ ਕਰਦੇ, ਆਨੰਦ ਪੀਂਦੇ ਹਨ।
ਅਮਰ ਭਏ ਸਦ ਸਦ ਹੀ ਜੀਵੈ।
ਉਹ ਨਾਮ ਦਾ ਰਸ ਦਾ ਫਲ ਉਹਨਾਂ ਨੂੰ ਇਹ ਪ੍ਰਾਪਤ ਹੁੰਦਾ, ਮਰਨ ਤੋਂ ਰਹਿਤ ਹੋ ਜਾਂਦੇ ਹੈ, ਸਦਾ ਵਾਸਤੇ ਜੀਵਨ ਰੂਪ ਨੂੰ ਪਾ ਕੇ ਜਿਉਂਦੇ ਚੇਤਨ ਸਰੂਪ ਹੋ ਜਾਂਦੇ ਹਨ।
ਕਈ ਕੋਟ ਨਾਮ ਗੁਣ ਗਾਵਹਿ।
ਕਈ ਕਰੋੜਾਂ ਮਹਾਰਾਜ ਦੇ ਨਾਮ ਦੇ ਗੁਣਾਂ ਨੂੰ Kirtan ਚ ਪਾ ਪਾ ਕੇ ਗਾਉਂਦੇ ਹਨ।
ਆਤਮ ਮਹਿ ਆਤਮ ਰਸ ਸੁਖ ਸਹਿਜ ਸਮਾਵਹਿ।
ਉਹ ਵੀ ਆਤਮਾ ਬ੍ਰਹਮ ਆਤਮਾ ਦੇ ਰਸ ਪ੍ਰੇਮ ਦੇ ਸੁਖ ਵਿੱਚ ਉਹ ਵੀ ਸੁਤੇ ਹੀ ਸਮਾ ਜਾਂਦੇ, ਭੇਦ ਹੋ ਜਾਂਦੇ ਸਹਿਜੇ ਸ਼ਾਂਤ ਪੂਰਵਕ।
ਆਪਣੇ ਜਨ ਕਉ ਸਾਸ ਸਾਸ ਸਮਾਰੇ।
ਜਿਹੜੇ ਮਹਾਰਾਜ ਨੇ ਆਪਣੇ ਸੇਵਕ ਬਣਾਏ ਹੈ, ਉਹਨਾਂ ਨੂੰ ਸਵਾਸ ਸਵਾਸ ਚੇਤੇ ਕਰਦੇ ਰਹਿੰਦੇ ਸੱਚੇ ਪਾਤਸ਼ਾਹ ਸਭਨਾਂ ਨੂੰ, ਹਰੇਕ ਦੇ ਸਾਹ ਨੂੰ ਕੋਈ ਬਿੰਗਾ ਟਿੰਗਾ ਨਾ ਆ ਜਾਵੇ, ਇਉਂ ਸਾਹ ਸਾਹ ਸੰਭਾਲਦੇ ਹਨ।
ਨਾਨਕ ਓਏ ਪਰਮੇਸ਼ਰ ਕੇ ਪਿਆਰੇ।
ਮਹਾਰਾਜ ਇੰਨਾ ਕਿਉਂ ਪਿਆਰ ਕਰਦਾ? ਕਹਿੰਦੇ ਹੈ ਤਾਂ ਸਾਰੇ ਪੁੱਤਰ ਉਸਦੇ, ਜੇ ਮਾਂ ਨੂੰ ਕੁੱਛੜ ਦਾ ਬੱਚਾ ਜਿਹੜਾ ਬਾਹਲਾ ਪਿਆਰਾ ਹੁੰਦਾ ਪਾਲਣਾ ਪੋਸਣਾ ਕਰਦੀ ਹੈ, ਇਉਂ ਉਹ ਮਹਾਰਾਜ ਦੇ ਪਿਆਰੇ ਹਨ ਅਤਿਅੰਤੀ। ਉਹਨਾਂ ਦੀ ਹਰ ਵਕਤ ਮਹਾਰਾਜ ਸਾਹਿਬ ਹਰ ਤਰ੍ਹਾਂ ਕਰਕੇ ਪਾਲਣਾ ਪੋਸਣਾ ਕਰਦਾ, ਉਹਨਾਂ ਨੂੰ ਚੇਤੇ ਰੱਖਦਾ ਕਿ ਕਦੇ ਕੋਈ ਤਕਲੀਫ ਨਾ ਇਹਨਾਂ ਨੂੰ ਹੋ ਜਾਵੇ। ਇਸ ਪ੍ਰਕਾਰ ਹੈ ਤਾਂ ਵਾਹਿਗੁਰੂ ਦੀ ਰਚਨਾ ਅਨੰਤੀ, ਜਿਹੜੇ ਸਵਾਸ ਸਵਾਸ ਚੇਤੇ ਕਰਦੇ ਆਪਦੇ ਜਨਾਂ ਨੂੰ ਮਹਾਰਾਜ ਜਾਣ ਕੇ, ਉਹਨਾਂ ਨੂੰ ਮਹਾਰਾਜ ਵੀ ਹਰ ਵਕਤ ਚੇਤੇ ਕਰਦੇ ਹੈ, ਉਹ ਪਰਮੇਸ਼ਰ ਦੇ ਪਿਆਰੇ ਹਨ।
ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਓਏ ਪਰਮੇਸ਼ਰ ਕੇ ਪਿਆਰੇ।
ਕੋ ਸਾ ਸਾਸ ਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਸੋਰਠ ਮਹੱਲਾ ਪੰਜਵਾਂ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧ ਨ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ ਰਹਾਉ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾਂ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੁ ਉਪਦੇਸੋ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ।